ਮੈਂ ਅੱਜ ਹੀ ਗਰਾਊਂਡ 'ਚ ਗਿਆ ਖੇਡਣ ਵਾਲੀਬਾਲ ਮੇਰਾ ਨਾਮ ਗੁਰਕਿਰਤ ਸਿੰਘ ਪਿੰਡ ਮੇਰਾ ਅਵਾਨ ਮੈਂ ਖੇਡਣ ਗਿਆ ਗੁਰਬਾਲੀ ਵਾਲ ਖੇਡਣ ਗਿਆ ਸਾਰੇ ਜਣੇ ਜੋ ਮੁੰਡਾ ਵੀ ਜਿੱਤੇ ਗੋਲੀ ਵੱਜੀ ਉਹ ਵੀ ਗਿਆ ਮੇ ਨਾਲ ਵਾਲੀਬਾਲ ਖੇਡਣ ਇਹ ਪਿੰਡ ਆ ਇਹ ਆ ਇਹਨਾਂ ਦੀ ਕਿਤੇ ਆਪਸੀ ਕੋਈ ਕੁਕੂਮ ਮਾਮਾ ਹੀ ਇੱਕ ਦੇ ਆਡੇ ਨਾਲ ਕੋਈ ਹੋਈ ਨਹੀਂ ਅਸੀਂ ਵਿੱਚ ਛਡਾਉਣ ਪਏ ਰਹਿੰਦੋ ਰਹਿੰਦੋ ਉਹਨੇ ਉਹਨੇ ਮੇਰੇ ਤੱਕਾ ਮਾਰ ਗਿਆ ਪਹਿਲਾਂ ਮੇਰਾ ਜਥਮੰਦੇ ਨੇ ਆਡੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਆ ਕੀ ਤੇ ਕੇਵਲ ਜਿਹੜਾ ਸਾਡੇ ਪਿੰਡ ਦਾ ਸਾਡੇ ਜਿਹੜਾ ਪਿੰਡ ਜਿਹੜਾ ਕੇਵਲ ਉਹਨੇ ਪਿਸਤੌਲ ਫੜਿਆ ਸੀ ਪੁਲਿਸ ਮੁਲਾਜ਼ਮ ਨਹੀਂ ਪੁਲਿਸ ਮੁਲਾਜ਼ਮ ਸੀ ਪਹਿਲਾਂ ਹੁਣ ਰਿਟਾਇਰ ਹੋਇਆ ਹੋ ਅੱਛਾ ਤੇ ਇੱਕ ਉੱਪਰ ਦੂਜੇ ਨੇ ਮੰਨੇ ਨੇ ਰਵਲ ਫੜੀ ਇਹਨਾਂ ਦੇ ਨਾਲ ਕੋਈ 20 ਜਣੇ ਹੋਰੀ ਨੇ ਸਾਰਿਆਂ ਕੋ ਹਥਿਆਰੀ ਮਾਰੂ ਹਥਿਆਰੀ ਇਹਨਾਂ ਕੋ 70 ਰਵਲ ਰਾ ਬਈ ਰਵੀ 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 ਨਾਲ ਹੀ ਇਹਦਾ ਮੁੰਡਾ ਮੰਨੇ ਦਾ ਬੱਗੋ ਨਾਲ ਹੀ ਸੱਤੇ ਦੇ ਦੋਵੇਂ ਮੁੰਡੇ ਨਾਲ ਹੀ ਸੱਤੇ ਕਿਸ ਨਾਲ ਇਹਨਾਂ ਮੇਰੇ ਉਹ ਦੂਜਾ ਪੱਕੇ ਵੱਲ ਨੇ ਮੇਰੇ ਇਸੇ ਪਾਰਟੀ ਗੋਲੀ ਮਾਰੀ ਇੱਕ ਇੱਥੇ ਮਾਰੀ ਦੇ ਇੱਕ ਇੱਥੇ ਮਾਰੀ ਬੰਨੇ ਨੇ ਇੱਥੇ ਮਾਰੀ ਇੱਥੇ ਇੱਕ ਮਾਰੀ ਇੱਕ ਇੱਥੇ ਨੜਾਂ 'ਚ ਮਾਰੀ ਬੰਨੇ ਨੇ ਮੇਰੇ ਬੰਨੇ ਨੇ ਮੇਰੇ ਨਾਲ ਕਰਕੇ ਫਾਇਰ ਕੱਢਿਆ ਬੰਨੇ ਦਾ ਫਾਇਰ ਮਿਸ ਹੋ ਗਿਆ ਇੱਧਰ ਤਿੰਨ ਤਿੰਨ ਫਾਇਰ ਇੱਕ ਫਾਇਰ ਇੱਧਰ ਮਾਰਿਆ ਉਹਨਾਂ ਦੋ 1 2 ਵਜੇ ਇੱਕ ਇੱਕ ਉਹਦੇ ਮਾਰਿਆ ਇੱਕ ਦੋ ਦੋ ਬੰਦਰ ਪਿਆ ਇੱਕ ਉਹਦੇ ਮਾਰਿਆ ਤੇ ਉਹਨਾਂ ਦੇ ਪਿੱਛੇ ਇੱਕੇ ਸੱਤ ਫਾਇਰ ਮਿਸ ਹੋਏ ਪੂਰੀ ਉਹਨਾਂ ਫਾਇਰਿੰਗ ਕੀਤੀ ਪੇਟਾਂ 'ਤੇ ਗੋਰੀ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋਰਾ ਹੁੰਦਾ ਨਾ ਉਹ ਰਾਹ ਬਣਿਆ ਸੜਕ ਓਹ ਇਹਦੇ ਤਾਂ ਮੁੰਡਰਗੇ ਤਾਂ ਇਹ ਸੜਕ ਤੇ ਤੂੰ ਕੀ ਤੀ ਕੋ ਲੈਣ ਆਏ ਜੀ ਇਹ ਹੜੇ ਘਰ ਨੂੰ ਰਾਹ ਜਾਂਦਾ ਅੰਦਰ ਜੇ ਸੜਕ ਬਣੀ ਆ ਤੇ ਫਿਰ ਇਹ ਇੱਥੇ ਜਿਹੜਾ ਮਰਜੀ ਨਾ ਕਰ ਸਕਦਾ ਆਂਦਾ ਫਿਰ ਹੁਣ ਨਾ ਕਿਉਂ ਰਾਜੋ ਇਹ ਮਾਮਲਾ ਸਾਰਾ ਆ ਆਪੀ ਆਪਾ ਸਾਰੇ ਮੁੰਡੇ ਮੇਰੇ ਚਾਚੇ ਤਾਏ ਆਂਦੇ ਸਭ ਗਰਾਊਂਡ 'ਚ ਖੇਡਣਦੇ ਸੀ ਤੇ ਗਰਾਊਂਡ 'ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਤੇ ਖਲੋਤੇ ਹੀ ਆ ਜੀ ਤੇ ਸਾਰੇ ਜਾਣੇ ਆਪਾਂ ਦੀ ਗੱਲਾਂ ਗੁੱਲਾਂ ਮਾਰਦੇ ਆ ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ ਇਹ ਇੱਕ ਆਵਾ ਕੇਵਲ ਤੇ ਮਨਾ ਸਰਪੰਚ ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ ਦੋ ਜਵਾਈ ਤੇ ਘੜਕੀਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਣੇ ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇ ਵਾ ਗੋਲੀ ਚਲਾਤੀ ਆ ਨਾ ਕਿ ਦੀ ਗੱਲ ਸੁਣੀ ਆ ਨਾ ਕਿ ਦੀ ਕਾ ਕੀਤਾ ਠੀਕ ਆ ਇੱਕ ਮੇਰੇ ਡਾ ਪਰਚਾ ਦੇ ਵਜੀ ਕਲਦੀਪ ਸਿੰਘ ਦੇ ਤੇ ਇੱਕ ਮੇਰਾ ਭਰਾ ਨੇ ਦੋ ਗੁਰਕੀ ਸਿੰਘ ਤੇ ਲਵਜੋ ਸਿੰਘ ਉਹਨਾਂ ਨੇ ਮੇਰੇ ਤੇ ਵੀ ਚਲਾਈ ਆ ਪਰ ਮੈਂ ਕਿ ਭੱਜ ਗਿਆ ਜਿਹੜਾ ਗੇੜ ਦੇ ਪਰਲੇ ਬੰਨੇ ਹੋਗਾ ਤੇ ਮੇਰੇ ਵੱਜਣ ਤੋਂ ਰਹਿ ਗਈ ਠੀਕ ਆ ਇੱਕ ਮੇਰਾ ਨਾਲ ਹੋਰ ਆ ਮੇਰਾ ਭਰਾ ਚਲਪੀ ਸਿੰਘ ਉਹਦੇ ਵੀ ਮਾਰਨ ਲੱਗਿਆ ਸੀ ਉਹ ਵੀ ਬੜਾ ਮੁਸ਼ਕਿਲ ਨਾਲ ਭਜਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਗਏ ਜ਼ਖਮੀ ਹੋ ਗਏ ਨੇ ਹਾਂਜੀ ਤਿੰਨ ਜਣੇ ਹਾਂਜੀ ਤਿੰਨ ਜਣੇ ਉੱਤੋਂ ਉਸ ਬਾਹਰ ਤੋਂ ਹਾਂ ਜੀ ਹੁਣ ਆਪਾਂ ਹਸਤਾ ਲੈ ਕੇ ਆਏ ਤਾਂ ਉਹਨਾਂ ਨੇ ਇੱਥੋਂ ਦਾ ਖੜਿਆ ਵਾ ਅਮਰਸਰ ਰੈਫਰ ਕੀਤਾ ਵਾ ਅਮਰਸਰ ਕਿੱਥੇ ਕਿੱਥੇ ਲੱਗੀਆਂ ਗੋਲੀਆਂ ਉਹਨਾਂ ਦੇ ਤਨਾਂ ਦੇ ਪੱਟੇ ਲੱਗੀਆਂ ਗੋਲੀਆਂ ਤਨਾਂ ਦੇ ਘੱਟ ਹਾਂ ਜੀ ਤਨਾਂ ਦੇ ਪੱਟੇ ਹਾਂ ਸਿੱਧੀਆਂ ਚਲਾਤੀਆਂ ਨਾ ਕੋਈ ਸੁਣਿਆ ਨਾ ਵੇਖਿਆ ਨਾ ਕਿਨੇ ਉਹਨਾਂ ਕੋਲ ਚਾਰ ਪੰਜ ਹਥਿਆਰੀ ਇੱਕ ਜਿਹੜਾ ਮਨੇਰਾ ਮੁੰਡਾ ਰਵੀ ਆ ਉਹਦੇ ਕੋਲ ਵੀ ਇੱਕ ਪਿਸਤਲ ਸੀ ਤੇ ਮਨੇ ਕੋ ਰਫਲ ਸੀ ਤੇ ਕੇਵਲ ਕੋਈ ਇੱਕ ਪਿਸਤਲ ਹਾਂ ਜੀ ਮਨਾ ਸਰਪੰਚ ਪਿੰਡ ਦਾ ਮਜੂਦਾ ਸਰਪੰਚ ਉਹਦੇ ਕੋਲ ਰਫਲ ਹੀ ਉਹਨੇ ਵੀ ਰਫਲ ਦੀ ਗੋਲੀ ਚਲਾਈ ਆ ਉਹ ਪਰਵਜੀ ਨਹੀਂ ਕੇਦੇ ਲੰਗੀ ਆ ਉਹਦਾ ਭਰਾ ਜਿਹੜਾ ਕੇਵਲ ਸਿੰਘ ਉਹ ਪੁਲਿਸ ਜੀ ਉਹ ਲਟਾਇਰ ਹੋ ਗਿਆ ਹੁਣ ਉਹਨੇ ਮਾਰੀਆਂ ਹਾਂਜੀ ਕਾਹਦੀਆਂ ਜਿਹੜੇ ਇਤਿਹਾਰ ਸੀ ਉਹ ਇੰਨਾ ਨਹੀਂ ਮੈਂ ਕਹਿ ਸਕਦਾ ਇੱਕ ਰਫਲ ਦੀ ਤੇ ਦੋ ਪਿਸਤੌਲ ਫੜੇ ਇਹਨਾਂ ਨੂੰ ਮੈਨੂੰ ਜਾਣਕਾਰੀ ਨਹੀਂ ਹੈ ਵੀ ਕਿਹੜੇ ਸੀ ਤੇ ਕਿਹੜੇ ਨਹੀਂ ਹਾਂਜੀ ਪੁਲਿਸ ਨੂੰ ਦੱਸਤਾ ਹਾਂਜੀ ਪੁਲਿਸ ਨੂੰ ਫੋਨ ਕਰਤਾ ਜੀ ਚਲੋ ਠੀਕ ਜਿਹੜਾ ਗੋਲੀ ਨਾਲ ਪੇਸ਼ੈਂਟ ਆਏ ਸੀ ਕਿ ਤਾਂ ਰਿਕਵਰੀ ਦੇਵਾ ਦੇ ਸੀ ਸੋ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਲਬਜੋਤ ਇੱਕ ਗੁਰਕੀਰਤ ਤੇ ਕੁਲਦੀਪ ਸਿੰਘ ਇਨਾਂ ਦੇ ਅਲੀਜੀਸਟ ਹੀ ਆਫ ਸਾਲਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖਿਆ ਵੀ ਛਾਟ ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੋਂਦੀ ਸੀ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਰਸਟ ایڈ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਗੁਰਨਾਨਕ ਦੇਵ ਹਸਪੀਟਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ ਕਿੰਨੇ ਜਾਣੇ ਸੋ ਤਿੰਨ ਜਾਣੇ ਹੀ ਇੱਕ ਹੀ ਗੱਲ ਲੱਭ ਜੋ ਇੱਕ ਗੁਰਕੀਰਤ ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਾਣੇ ਹਾਂਜੀ ਅਵਾਨ ਪਿੰਡ ਦੇ ਨਹੀਂ ਹਾਂਜੀ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਫਤੇਗੜ ਚੂੜੀਆਂ ਐਡਮਿਟ ਨੇ ਤੇ ਸਬੰਧੀ ਇੱਥੇ ਮੌਕੇ ਤੇ ਹੋਣ ਆਏ ਆ ਜੀ ਹਸਪੀਟਲ ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਅਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਮਚਲਿਆ ਦੀ ਜਾਵੇਗੀ ਬੰਦਿਆਂ ਦੀ ਹੋਈ ਆਡੈਂਟੀਫਿਕੇਸ਼ਨ ਬਿਲਕੁਲ ਜੀ ਜੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰਨੇ ਨੇ ਜੀ ਸਾਡਾ ਮਿਲਦੇ ਹੋਇਆ ਜੀ ਕਿਸੇ ਕਿਸੇ ਨਾਲ ਵੀ ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ